ਬਾਰੇ ਕਿ ਕਿੱਦਾਂ ਦੇ ਲੇਖਕ ਸੀ, ਉਹ ਤਾਂ ਅੱਜ ਇਸ ਗੱਲ ਦਾ ਜ਼ਿਕਰ ਕਰਨਾ ਹੀ ਇੱਕ ਨਿਗੂਣੀ ਜਿਹੀ ਹਰਕਤ ਆ, ਕਿਉਂਕਿ ਉਹਨਾਂ ਤੋਂ ਅੱਜ ਦੀ ਡੇਟ ਦੇ ਵਿੱਚ ਉਹਨਾਂ ਤੋਂ ਵੱਡਾ ਪੰਜਾਬੀ ਦਾ ਲੇਖਕ ਕੋਈ ਹੋ ਨਹੀਂ ਸਕਦਾ। ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੇ ਗੀਤ, ਜਿਵੇਂ ਕਹਿ ਲਓ ਅਸੀਂ ਬਚਪਨ ਤੋਂ ਸੁਣ ਸੁਣ ਕੇ ਹੁਣ ਤੱਕ ਪਹੁੰਚੇ ਹਾਂ ਇੱਥੇ ਤੱਕ। ਉਹਨਾਂ ਦਾ ਜਾਣਾ ਪੰਜਾਬੀ ਸਾਹਿਤ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਵਾ। ਇਹ ਪ੍ਰੋਫੈਸਰ ਮੋਹਨ ਸਿੰਘ ਦੀ ਇਰਾ ਦੇ ਲੇਖਕ ਨੇ, ਅਤੇ ਜਿੱਦਾਂ ਕਹਿ ਲਓ ਵੀ ਅੱਜ ਤਾਂ ਪੰਜਾਬੀ ਸਾਹਿਤ ਦੇ ਸ਼ਬਦ ਗੂੰਗੇ ਹੋ ਗਏ ਉਹਨਾਂ ਦੇ ਜਾਣ ਨਾਲ। ਇਸ ਤੋਂ ਵੱਡਾ ਅੱਜ ਦੀ ਡੇਟ ਦੇ ਵਿੱਚ ਇੱਕ ਐਡੇ ਵੱਡੇ ਸ਼ਾਇਰ ਦਾ ਤੁਰ ਜਾਣਾ ਸਾਡੇ ਸੱਭਿਆ ਸੱਭਿਆਚਾਰ ਲਈ, ਸਾਡੇ ਸਾਹਿਤ ਲਈ ਬਹੁਤ ਵੱਡਾ ਘਾਟਾ ਵਾ। ਲੁਧਿਆਣੇ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਜਿਹਨੂੰ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਾਣਾ ਬਹੁਤ ਦੁੱਖ ਆ, ਅਤੇ ਇਸ ਦੁੱਖ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ। ਅੰਦਰ ਸਾਰਾ ਪੰਜਾਬੀ ਸਾਹਿਤ ਬੈਠਾ, ਸਾਡੇ ਅੰਕਲ ਗੁਰਬਚਨ ਗਿੱਲ ਅੰਕਲ ਬੈਠੇ ਨੇ, ਉਹਨਾਂ ਦੇ ਉਹਨਾਂ ਨਾਲ ਬਹੁਤ ਪੁਰਾਣੀਆਂ ਸਾਂਝਾਂ ਨੇ, ਇਕੱਠਿਆਂ ਨੇ ਕੰਮ ਕੀਤਾ ਉਹਨਾਂ ਨੇ, ਇਕੱਠਿਆਂ ਨੇ ਯੂਨੀਵਰਸਿਟੀ ਦੇ ਵਿੱਚ। ਉਹ ਆਪਣੀਆਂ ਗੱਲਾਂ ਸ਼ੇਅਰ ਕਰ ਰਹੇ ਨੇ। ਹਰ ਬੰਦੇ ਦਾ ਉਹਨਾਂ ਨਾਲ ਕਿਸੇ ਨਾ ਕਿਸੇ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਕਿਤੇ ਨਾ ਕਿਤੇ ਉਹਨਾਂ ਨਾਲ ਵਿਚਰਦੇ ਰਹੇ ਨੇ। ਅਸੀਂ ਵੀ ਉਹਨਾਂ ਦੇ ਬੱਚਿਆਂ ਵਾਂਗੂ ਉਹਨਾਂ ਨਾਲ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਫੰਕਸ਼ਨ 'ਤੇ ਮਿਲਦੇ ਰਹੇ ਹਾਂ। ਅਤੇ ਬਸ ਜਿੱਦਾਂ ਕਹਿ ਲਓ ਕਿ ਸਾਡੇ ਸ਼ਬਦ ਗੂੰਗੇ ਹੋ ਗਏ। ਹੁਣ ਪਰਮਾਤਮਾ ਅੱਗੇ ਜ਼ੋਰ ਨਹੀਂ ਹੈ, ਨਹੀਂ ਤਾਂ ਅਸੀਂ ਕਿਸੇ ਨੂੰ ਵੀ ਇਹੋ ਜਿਹੀ ਸ਼ਖਸੀਅਤ ਨੂੰ ਜਾਣ ਨਾ ਦਈਏ। ਅਤੇ ਪੰਜਾਬੀ ਸਾਹਿਤ ਦਾ ਤਾਂ ਉੱਦਾਂ ਹੀ ਹੁਣ ਜੇ ਕਹਿ ਲਓ ਵੀ ਘਟਦਾ ਜਾ ਰਿਹਾ, ਅਤੇ ਇੱਦਾਂ ਦੇ ਸ਼ਾਇਰ ਦਾ ਚਲੇ ਜਾਣਾ ਬਹੁਤ ਮੰਦਭਾਗੀ ਗੱਲ ਹੈ।
ਇਸ ਤੋਂ ਕਿਸ ਤਰ੍ਹਾਂ ਦੇਖਦੇ ਹੋ, ਅ, ਕੋਈ ਇੱਦਾਂ ਦੇ ਤੁਹਾਡੇ ਮਨ ਦੇ ਵਿੱਚ ਇੱਦਾਂ ਦੀ ਕੋਈ ਗੱਲ ਉਸ ਟਾਈਮ ਕੋਈ ਯਾਦ ਤਾਜ਼ੀ, ਜਿਹੜੇ ਅਕਸਰ ਤੁਹਾਡੇ ਪ੍ਰੋਗਰਾਮ ਹੁੰਦੇ ਸੀ, ਕੋਈ ਕਲਚਰ ਪ੍ਰੋਗਰਾਮ ਹੁੰਦੇ ਜਾਂ ਤੁਹਾਡੇ ਕਮੇਟੀ ਕਰਨ ਨਾਲ ਨਗਰ ਨਿਗਮ ਜੁੜੇ, ਕੋਈ ਇੱਦਾਂ ਦੇ ਪਲ ਯਾਦ ਆ ਜਿਹੜੇ ਤੁਹਾਡੇ ਨਾਲ ਕਾਫੀ ਉਹ ਤੁਹਾਨੂੰ ਗੱਲਾਂ ਯਾਦ ਹੋਣ ਪਾਤਰ ਸਾਹਿਬ ਦੀਆਂ?
ਹਾਂ, ਲਾਸਟ ਅਸੀਂ ਮੇਰੇ ਦੋਸਤ ਨੇ ਬਲਵਿੰਦਰ ਲੱਖੇ ਵਾਲੀ, ਅਸੀਂ ਇੱਕ ਐਨਵਾਇਰਮੈਂਟ 'ਤੇ ਪ੍ਰੋਗਰਾਮ ਕਰਾਇਆ ਸੀ। ਉਹਦੀ ਅਸੀਂ ਮੀਟਿੰਗ ਰੱਖੀ ਸੀ ਇੱਥੇ ਸਰਕਟ ਹਾਊਸ ਦੇ ਵਿੱਚ। ਉਦੋਂ ਅਸੀਂ ਵਾਹਵਾ ਦੇਰ ਇਕੱਠੇ ਰਹੇ, ਵਾਹਵਾ ਦੇਰ ਗੱਲਾਂ ਕਰਦੇ ਰਹੇ, ਅਤੇ ਉਹਨਾਂ ਨੇ ਐਨਵਾਇਰਮੈਂਟ ਦੇ ਉੱਤੇ ਮਤਲਬ ਜਿਵੇਂ ਕਹਿ ਲਓ ਵੀ ਬਹੁਤ ਸਾਨੂੰ ਗਾਈਡ ਕੀਤਾ, ਬਹੁਤ ਉਦੋਂ ਸਾਨੂੰ ਉਹਨਾਂ ਨੇ ਸਮਝਾਇਆ ਕਿ ਇੱਦਾਂ ਇੱਦਾਂ ਆਹ ਚੀਜ਼ ਹੋਣੀ ਚਾਹੀਦੀ ਹੈ। ਉਹਨਾਂ ਨੇ ਜੋ ਐਨਵਾਇਰਮੈਂਟ 'ਤੇ ਉਹਨਾਂ ਨੇ ਲਿਖਿਆ ਬਹੁਤ ਕੁਛ, ਠੀਕ ਹੈ ਜੀ, ਰੁੱਖਾਂ 'ਤੇ, ਮਤਲਬ ਹੁਣ ਕੀ ਗੱਲ ਕਰੀਏ ਵੀ ਉਹ ਇੱਕ ਆਪਣੇ ਆਪ ਦੇ ਵਿੱਚ ਇਨਸਾਈਕਲੋਪੀਡੀਆ ਸੀਗੇ, ਅਤੇ ਹੈ ਤਾਂ ਹੁਣ ਸੀ ਹੋ ਗਏ ਅਤੇ ਯਾਦਾਂ ਹੀ ਰਹਿ ਗਈਆਂ, ਸ਼ਬਦਾਂ 'ਚੋਂ ਲੱਭਾਂਗੇ ਪਾਤਰ ਸਾਹਿਬ ਨੂੰ।
ਅ, ਸੋ ਸਾਰੇ ਰਾਜਨੀਤਿਕ ਸਮਾਜਿਕ ਜੁੜੇ ਆ।
ਉਸ ਡਾਕਟਰ Surjit Patar ਦੇ ਪਰਿਵਾਰਕ ਮੈਂਬਰਾਂ ਦਾ ਦੁੱਖ ਸਾਂਝਾ ਕਰਨ ਆ ਰਹੇ ਤੇ ਜੁਆਇੰਟ ਕਮਿਸ਼ਨਰ ਨਗਰ ਨਿਗਮ ਲੁਧਿਆਣਾ ਦੇ ਜਸਦੇਵ ਸਿੰਘ ਸੇਖੋਂ ਵਿਸ਼ੇਸ਼ ਤੋਂ ਕਾਫੀ ਇਹਨਾਂ ਦਾ ਇਸ ਦੌਰ ਦੇ ਵਿੱਚ ਉਹਨਾਂ ਦਾ ਸਾਥ ਰਿਹਾ ਤੇ ਅੱਜ ਡਾਕਟਰ Surjit Patar ਇਸ ਦੁਨੀਆ 'ਚ ਨਹੀਂ ਹੈ, ਲੇਕਿਨ ਉਹਨਾਂ ਦਾ ਜਿਹੜੀ ਇੱਕ ਸ਼ਖਸੀਅਤ ਇੱਦਾਂ ਦੀ ਸ਼ਖਸੀਅਤ ਹੈ ਜਿਹੜਾ ਹਰ ਰਾਜਨੀਤਿਕ, ਸਮਾਜਿਕ ਅਤੇ ਚਾਹੇ ਉਹ ਰਾਜਨੀਤਿਕ ਲੋਕ ਹੋਣ, ਕਾਫੀ ਉਹਨਾਂ ਦਾ ਮੇਲ ਜੋਲ ਤਾਂ ਜਿਹਨੂੰ ਵੀ ਇੱਕ ਵਾਰ ਮਿਲ ਲੈਂਦੇ ਸੀ ਤਾਂ ਉਹ ਹਰ ਸ਼ਖਸ ਉਹਨਾਂ ਦਾ ਮੁਰੀਦ ਹੋ ਜਾਂਦਾ। ਤਾਂ ਡਾਕਟਰ Surjit Patar ਅੱਜ ਇਸ ਦੁਨੀਆ 'ਚ ਰਹੇ, ਲੇਕਿਨ ਫਿਲਹਾਲ ਸਾਰੇ ਰਾਜਨੀਤਿਕ ਸਮਾਜਿਕ ਲੋਕ ਉਹਨਾਂ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚ ਰਹੇ। ਖੈਰ, ਉਹਨਾਂ ਦਾ ਅੰਤਿਮ ਸੰਸਕਾਰ ਸੋਮਵਾਰ ਤੇਰਾਂ ਮਈ ਨੂੰ ਤਕਰੀਬਨ ਗਿਆਰਾਂ ਵਜੇ ਲੁਧਿਆਣਾ ਦੇ ਮਾਡਲ ਐਕਸਟੈਂਸ਼ਨ ਵਿੱਚ ਕੀਤਾ ਜਾਵੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।